ਮੈਂ ਇਹ ਗੱਲ ਹਰ ਵਾਰੀ ਕਹਿੰਦਾ ਹੁੰਦਾ, ਆਪਣੇ ਬੱਚੇ ਨੂੰ ਕਦੇ ਗਲਤ ਵਚਨ ਨਹੀਂ ਕਰਨਾ ਚਾਹੀਦਾ।
ਜੀ।
ਆਪਾਂ ਆਪਣੇ ਬੱਚੇ ਨੂੰ ਕਹਿੰਦੇ ਆ ਤੇਰਾ ਕੁਝ ਨਹੀਂ ਬਣਨਾ। ਕਈ ਵਾਰੀ ਇਦਾਂ ਹੋ ਜਾਂਦਾ ਵੀ ਜੇ ਉਹਦਾ ਬਣਨਾ ਵੀ ਹੋਇਆ ਨਾ, ਆਪਾਂ ਵਿਗਾੜ ਦੇਣਾ।
ਸੱਚ ਬਾਈ।
ਆਪਾਂ ਨਾਮ ਜਪਦੇ ਆ ਨਾ, ਇਹ ਨਹੀਂ ਪਤਾ ਵੀ ਕਿਸ ਟਾਈਮ ਆਪਣਾ ਬਚਨ ਉਹ ਤੀਰ ਵਾਂਗ ਜਾਣਾ ਤੇ ਉਹਦੀ ਜ਼ਿੰਦਗੀ ਖਰਾਬ ਹੋ ਜਾਣੀ। ਮੈਂ ਕਦੇ ਆਪਣੇ ਬੱਚਿਆਂ ਨੂੰ ਕਦੇ ਨਹੀਂ ਕਿਹਾ। ਹਾਂ, ਇਹਨਾਂ ਨੂੰ ਕਹਿੰਦਾ ਹੁੰਦਾ ਵੀ ਪੜ੍ਹਾਈ ਕਰੋ, ਸਟੱਡੀ ਕਰੋ, ਬਹੁਤ ਵਧੀਆ, ਮਹਾਰਾਜ ਨਾਲ ਜੁੜੋ ਸਾਰਾ। ਪਰ ਇਹਨਾਂ ਨੂੰ ਇਹ ਨਹੀਂ ਕਿਹਾ ਤੁਹਾਡਾ ਬਣਨਾ ਕੁਝ ਨਹੀਂ, ਕਦੇ ਨਹੀਂ ਮੈਂ ਕਿਹਾ। ਜਦੋਂ ਆਪਾਂ ਕਹਿੰਦੇ ਆ ਨਾ ਵੀ ਬਸ ਤੇਰਾ ਨਹੀਂ ਕੁਝ ਬਣਨਾ, ਤੂੰ ਤਾਂ ਬਸ ਮੰਗਦਾ ਹੀ ਫਿਰੇਗਾ, ਹੈ ਜੀ, ਉਹ ਸਰਾਪ ਹੀ ਆਪਾਂ ਦੇਤਾ ਬੱਚੇ ਨੂੰ।
ਜੀ।
ਫਿਰ ਉਹਦਾ ਕਸੂਰ ਥੋੜਾ, ਜੇ ਉਹਨੂੰ ਨੌਕਰੀ ਨਹੀਂ ਮਿਲੀ ਜਾਂ ਉਹਦਾ ਕੋਈ ਬਣਿਆ ਨਹੀਂ, ਉਹਦਾ ਕਸੂਰ ਤਾਂ ਆਪਣਾ, ਬਚਨ ਤਾਂ ਆਪਾਂ ਕਰੀ ਬੈਠੇ ਆ।
ਸਹੀ ਗੱਲ।
ਜਾਂ ਮਹਾਰਾਜ ਜੀ ਕਹਿਣਗੇ ਤੂੰ ਨਹੀਂ ਪਾਸ ਹੁੰਦਾ।
ਹਾਂ, ਇਹ ਤਾਂ ਵੀ ਕਹਿ ਦਿੰਦੇ ਹਾਂ, ਕਹਿਣ ਤੂੰ 10ਵੀਂ ਚੋਂ ਪਾਸ ਨਹੀਂ ਹੋ ਸਕਦਾ, ਲੈ ਪਾਸ ਹੋ ਕੇ ਦਿਖਾਈ, ਲੈ ਦੱਸ ਵੀ ਤੂੰ ਰੱਬ ਹੈਂ, ਪਾਸ ਹੋ ਕੇ ਦਿਖਾਈ। ਹਾਂ, ਏਦਾਂ ਹੀ ਕਹਿਣਗੇ। ਜਾਂ ਤੂੰ 60% ਨੰਬਰ ਲੈ ਕੇ ਦਿਖਾਈ, ਮੇਰਾ ਨਾਂ ਬਦਲ ਦੀਂ ਜੀ ਫਲਾਣਾ। ਉਹ ਐਵੇਂ ਗੱਲਾਂ ਕਰੀ ਜਾਣਗੇ। ਗਲਤ ਬਚਨ ਨਹੀਂ ਕਰਨੇ ਚਾਹੀਦੇ, ਕਿਸੇ ਨੂੰ ਵੀ ਨਹੀਂ ਕਰਨੇ ਚਾਹੀਦੇ, ਕਿਸੇ ਨੂੰ ਵੀ ਨਹੀਂ ਕਰਨੇ ਚਾਹੀਦੇ। ਨਾਮ ਜਪਣ ਦੇ ਨਾਲ ਨਾ ਪਹਿਲਾਂ ਵਾਕ ਸਿੱਧੀ ਹੁੰਦੀ ਹੈ।
ਜੀ।
ਪਹਿਲਾਂ ਹੁੰਦਾ ਵਾਕ ਸਿੱਧੀ, ਜੋ ਤੁਸੀਂ ਬਚਨ ਕਰਤਾ ਉਹ ਪੂਰਾ ਹੋਣਾ। ਇਹ ਨਾਮ ਜਪਣ ਦਾ ਤੁਹਾਨੂੰ ਭਾਵੇਂ ਤੁਸੀਂ ਮੰਗਿਆ ਜਾਂ ਨਹੀਂ ਮੰਗਿਆ, ਵਾਕ ਸਿੱਧੀ ਆਉਣੀ ਆਉਣੀ ਹੈ।
ਸੱਚ ਬਾਈ।
ਦੂਜਾ, ਰਿੱਧੀਆਂ ਸਿੱਧੀਆਂ ਹੋਣਗੀਆਂ। ਰਿੱਧ ਸਿੱਧ ਨਾਵੇ ਕੀ ਦਾਸੀ। ਤੁਸੀਂ ਭਾਵੇਂ ਰਿੱਧੀਆਂ ਸਿੱਧੀਆਂ ਮੰਗੀਆਂ ਨਹੀਂ ਮੰਗੀਆਂ, ਤੁਹਾਡੇ ਕੋਲ ਪ੍ਰਗਟ ਹੋਣਗੀਆਂ ਨਾਮ ਜਪਣ।